ਮੇਰੇ ਪਿਆਰੇ ਬੱਚਿਓ, ਮੇਰਾ ਨਾਮ ਹੈ ਤਜਿੰਦਰ ਤੇ ਮੈਂ ਤੁਹਾਡੇ ਲਈ ਇੱਕ ਛੋਟੀ ਜਿਹੀ ਕਹਾਣੀ ਲੈ ਕੇ ਆਈ ਹਾਂ। ਨੋਆ ਇੱਕ ਚੁਸਤ ਤੇ ਹਸਮੁਖ ਮੁੰਡਾ ਸੀ। ਉਹਨੂੰ ਸੌਣ ਤੋਂ ਪਹਿਲਾਂ ਦੀਆਂ ਕਹਾਣੀਆਂ, ਗਰਮ ਚਾਕਲੇਟ ਵਾਲਾ ਦੁੱਧ ਅਤੇ ਮੀਂਹ ਦੀ ਟਿਪ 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 ਦੀ ਆਵਾਜ਼ ਬਹੁਤ ਪਸੰਦ ਸੀ। ਇੱਕ ਸ਼ਾਮ ਆਕਾਸ਼ ਵਿੱਚ ਕਾਲੇ ਬੱਦਲ ਛਾ ਗਏ। ਬਿਜਲੀ ਚਮਕੀ ਤੇ ਤੇਜ਼ ਗੜਗੜ ਹੋਣ ਲੱਗੀ। ਇੱਕ ਵੱਡੀ ਬਿਜਲੀ ਕਮਰੇ 'ਚ ਚਮਕੀ ਤੇ ਲਾਈਟ ਚਲੀ ਗਈ। ਨੋਆ ਡਰ ਗਿਆ। ਉਸਨੇ ਆਪਣੇ ਕੰਬਲ ਨੂੰ ਜ਼ੋਰ ਨਾਲ ਫੜਿਆ ਤੇ ਬੋਲਿਆ, "ਮੰਮਾ, ਪਾਪਾ।" ਉਸਦੇ ਮੰਮੀ ਪਾਪਾ ਫਲੈਸ਼ਲਾਈਟ ਲੈ ਕੇ ਕਮਰੇ ਵਿੱਚ ਆਏ ਤੇ ਉਹਨੂੰ ਗਲ ਨਾਲ ਲਾ ਲਿਆ। ਉਹਦੇ ਪਾਪਾ ਨੇ ਉਸਨੂੰ ਕਿਹਾ ਕਿ ਇਹ ਸਿਰਫ਼ ਇੱਕ ਤੂਫਾਨ ਹੈ। "ਪਰ ਮੈਨੂੰ ਡਰ ਲੱਗ ਰਿਹਾ ਹੈ," ਨੋਆ ਨੇ ਆਪਣੇ ਪਾਪਾ ਨੂੰ ਕਿਹਾ। ਉਸਦੀ ਮੰਮੀ ਨੇ ਕੋਲ ਬੈਠ ਕੇ ਉਹਨੂੰ ਕਿਹਾ, ਜਦੋਂ ਸਾਨੂੰ ਡਰ ਲੱਗੇ, ਅਸੀਂ ਰੱਬ ਨਾਲ ਗੱਲ ਕਰ ਸਕਦੇ ਹਾਂ। ਉਹ ਸਾਡੀ ਸੁਣਦਾ ਹੈ, ਚਾਹੇ ਬਾਹਰ ਕਿੰਨਾ ਵੀ ਤੂਫਾਨ ਹੋਵੇ। ਨੋਆ ਨੇ ਆਕਾਸ਼ ਵੱਲ ਵੇਖਿਆ, ਫਿਰ ਅੱਖਾਂ ਬੰਦ ਕਰਕੇ ਆਹਿਸਤਾ ਕਿਹਾ, ਵਾਹਿਗੁਰੂ ਜੀ, ਮੈਨੂੰ ਥੋੜ੍ਹਾ ਡਰ ਲੱਗ ਰਿਹਾ ਹੈ। ਮਿਹਰ ਕਰੋ, ਮੈਨੂੰ ਸੁਰੱਖਿਅਤ ਮਹਿਸੂਸ ਕਰਵਾਓ। ਕੁਝ ਪਲਾਂ ਬਾਅਦ ਗੜਗੜੀ ਦੀ ਆਵਾਜ਼ ਘੱਟ ਹੋ ਗਈ। ਹਵਾ ਅਜੇ ਵੀ ਚੱਲ ਰਹੀ ਸੀ, ਪਰ ਨੋਆ ਨੂੰ ਹੁਣ ਇਕੱਲਾ ਮਹਿਸੂਸ ਨਹੀਂ ਹੋ ਰਿਹਾ ਸੀ। ਉਸਨੇ ਥੋੜ੍ਹੀ ਮੁਸਕਾਨ ਦਿੱਤੀ ਤੇ ਆਪਣੀ ਫਲੈਸ਼ਲਾਈਟ ਨੂੰ ਸੁਪਰ ਹੀਰੋ ਵਾਂਗ ਫੜ ਲਿਆ। ਕੁਝ ਦੇਰ ਵਿੱਚ ਨੋਆ ਸੌਂ ਗਿਆ, ਸ਼ਾਂਤ ਤੇ ਸੁਰੱਖਿਅਤ, ਜਦਕਿ ਬਾਹਰ ਹੌਲੀ-ਹੌਲੀ ਤੂਫਾਨ ਗੂੰਜ ਰਿਹਾ ਸੀ। ਅਗਲੀ ਸਵੇਰ ਸੋਹਣੀ ਧੁੱਪ ਕਮਰੇ ਵਿੱਚ ਚਮਕ ਰਹੀ ਸੀ। ਤੂਫਾਨ ਖਤਮ ਹੋ ਚੁੱਕਿਆ ਸੀ। ਮਾਂ ਨੇ ਨੋਆ ਦੇ ਮੱਥੇ ਨੂੰ ਚੁੰਮ ਕੇ ਕਿਹਾ, ਦੇਖਿਆ, ਰੱਬ ਸਾਰੀ ਰਾਤ ਤੇਰੇ ਨਾਲ ਸੀ। ਨੋਆ ਨੇ ਮੁਸਕਰਾ ਕੇ ਕਿਹਾ, ਮੈਨੂੰ ਪਤਾ ਲੱਗ ਗਿਆ, ਮੈਂ ਇਕੱਲਾ ਨਹੀਂ ਸੀ। ਮੇਰੇ ਪਿਆਰੇ ਬੱਚਿਓ, ਜੇ ਕਦੇ ਵੀ ਤੁਹਾਨੂੰ ਡਰ ਲੱਗੇ ਤੇ ਹੌਲੀ ਜਿਹੇ ਬਾਬਾ ਜੀ ਨੂੰ ਇਹ ਜ਼ਰੂਰ ਦੱਸੋ ਕਿ ਮੈਨੂੰ ਡਰ ਲੱਗ ਰਿਹਾ ਹੈ, ਤੇ ਵੇਖਿਓ, ਬਾਬਾ ਜੀ ਤੁਹਾਡੇ ਨਾਲ ਹਮੇਸ਼ਾ ਹੋਣਗੇ।
ਜੇਕਰ ਤੁਹਾਨੂੰ ਮੇਰੀ ਕਹਾਣੀ ਵਧੀਆ ਲੱਗੀ ਤੇ ਮੇਰੇ YouTube channel Stories Specially For You ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।